ਸਰ, ਸਾਲ ਹੋ ਗਿਆ ਲਾਟਰੀ ਪਾਉਣ।
ਪਹਿਲਾਂ ਵੀ ਨਿਕਲਿਆ ਕੋਈ?
ਪਹਿਲਾਂ ਛੋਟੇ ਇਨਾਮ ਨਿਕਲੇ, ਪਰ ਵੱਡਾ ਪਹਿਲੀ ਵਾਰੀ ਨਿਕਲਿਆ। ਸਰ, ਮੈਂ ਗੱਡੀ ਚਲਾਉਣਾ, ਵੈਨ ਚਲਾਉਣਾ ਸਕੂਲ ਦੀ, ਦਿੱਲੀ ਜੌਬ ਕਰਦਾ।
ਅੱਛਾ।
ਤੇ ਅਸੀਂ ਇੱਥੇ ਆਏ ਹੋਏ ਸੀ, ਹੁਣ ਛੁੱਟੀਆਂ ਚੱਲਦੀਆਂ ਪਈਆਂ ਤੇ ਪਰਸੋਂ ਲੋਟਰੀ ਲੈ ਕੇ ਗਏ ਸਾਂ 20 ਤਰੀਕ ਨੂੰ, ਤੇ 20 ਤਰੀਕ ਨੂੰ ਰਾਤ ਨੂੰ ਇਹਨਾਂ ਦਾ ਫੋਨ ਆਇਆ ਵੀਰ ਜੀ ਦਾ, ਲੋਟਰੀ ਵੀ ਤੁਹਾਡਾ ਨਾਮ ਨਿਕਲਿਆ ਤੇ ਮੈਂ ਅੱਜ ਇੱਥੇ ਪਹੁੰਚਿਆ।
ਹਾਂ ਹਾਂ,
ਇਨਾਮ ਦੇ ਪੈਸੇ ਪੂਰੇ ਮਿਲੇ ਆ ਜੀ, 1 ਰੁਪਇਆ ਵੀ ਘੱਟ ਨਹੀਂ ਮਿਲਿਆ।
ਪੂਰੇ ਮਿਲ ਗਏ। ਸਤਿ ਸ੍ਰੀ ਅਕਾਲ, ਇੱਕ ਵਾਰ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਰਹੇ ਆ। ਦੱਸ ਦਈਏ ਕਿ ਇੱਕ ਵਾਰ ਫੇਰ ਕਰਨ ਅਰਜੁਨ ਲੋਟਰੀ ਤੇ ਮੌਜੂਦ ਆ ਔਰ ਕਰਨ ਅਰਜੁਨ ਲੋਟਰੀ ਤੇ ਇੱਕ ਬਾਈ ਦੀ ਫਿਰ ਕਿਸਮਤ ਚਮਕੀ ਹੈ, ਇਨਾਮ ਨਿਕਲਿਆ ਹੈ। ਬਾਈ ਨਾਲ ਹੀ ਗੱਲਬਾਤ ਕਰਦੇ ਆ, ਜਾਣਨ ਦੀ ਕੋਸ਼ਿਸ਼ ਕਰਦੇ ਆ ਕਿੰਨੇ ਦਾ ਇਨਾਮ ਨਿਕਲਿਆ ਹੈ ਔਰ ਇਸ ਪੈਸੇ ਦਾ ਹੁਣ ਉਹ ਕੀ ਕਰਨਗੇ। ਤਾਂ ਗੱਲਬਾਤ ਕਰਦੇ ਆ, ਕਰਨ ਅਰਜੁਨ ਲੋਟਰੀ ਤੇ ਏਜੰਸੀ ਤੇ ਮੌਜੂਦ ਆ। ਪਹਿਲਾਂ ਤੁਹਾਨੂੰ ਮਿਲਾ ਦਈਏ ਜੋ ਇੱਥੇ ਇੱਕ ਮੌਜੂਦ ਹੈਗੇ ਆ, ਬਾਈ ਜੀ ਹੈਗੇ ਆ। ਅੱਜ ਕਰਨ ਨਹੀਂ ਹੈਗਾ, ਲੇਕਿਨ ਉਹਨਾਂ ਦੇ ਬ੍ਰਦਰ ਇੱਥੇ ਹੈਗੇ, ਉਹਨਾਂ ਦੇ ਪਿਤਾ ਜੀ ਇੱਥੇ ਹੈਗੇ ਤੇ ਬਾਈ ਜੀ ਇੱਥੇ ਮੌਜੂਦ ਆ ਜਿਨ੍ਹਾਂ ਨਾਲ ਗੱਲਬਾਤ ਕਰਦੇ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕਿੰਨੇ ਦਾ ਇਨਾਮ ਨਿਕਲਿਆ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲੱਧੂ ਵਾਲੇ ਦੇ ਰਹਿਣ ਵਾਲੇ ਹਾਂ ਜੀ, ਲੱਧੂ ਵਾਲਾ ਨਹਿਰਾਂ।
ਜੀ, ਨਹਿਰਾਂ ਜੀ।
ਨਹਿਰਾਂ, ਹਾਂਜੀ। ਮੇਰਾ 45,000 ਦਾ ਇਨਾਮ ਲੱਗਾ ਜੀ।
45,000 ਦਾ ਇਨਾਮ ਨਿਕਲਿਆ, ਠੀਕ ਹੈ।
ਹਾਂਜੀ।
ਕਦੋਂ ਤੋਂ ਲਾਟਰੀ ਪਾਉਣ ਲੱਗੇ ਹੋ?
ਸਰ, ਸਾਲ ਹੋ ਗਿਆ ਲਾਟਰੀ ਪਾਉਂਦੇ ਨੂੰ।
ਪਹਿਲਾਂ ਵੀ ਨਿਕਲਿਆ ਕੋਈ?
ਪਹਿਲਾਂ ਛੋਟੇ ਇਨਾਮ ਨਿਕਲੇ, ਪਰ ਵੱਡਾ ਪਹਿਲੀ ਵਾਰੀ ਨਿਕਲਿਆ।
ਠੀਕ ਹੈ, ਹੁਣ 45,000 ਦਾ ਨਿਕਲਿਆ। ਕੰਮ ਕੀ ਕਰਦੇ ਹੋ ਬਾਈ?
ਹਾਂਜੀ। ਸਰ, ਮੈਂ ਗੱਡੀ ਚਲਾਉਣਾ, ਵੈਨ ਚਲਾਉਣਾ ਸਕੂਲ ਦੀ, ਦਿੱਲੀ ਜੌਬ ਕਰਦਾ।
ਅੱਛਾ।
ਤੇ ਅਸੀਂ ਇੱਥੇ ਆਏ ਹੋਏ ਸੀ, ਹੁਣ ਛੁੱਟੀਆਂ ਚੱਲਦੀਆਂ ਪਈਆਂ ਤੇ ਪਰਸੋਂ ਲੋਟਰੀ ਲੈ ਕੇ ਗਏ ਸਾਂ 20 ਤਰੀਕ ਨੂੰ, ਤੇ 20 ਤਰੀਕ ਨੂੰ ਰਾਤ ਨੂੰ ਇਹਨਾਂ ਦਾ ਫੋਨ ਆਇਆ ਵੀਰ ਜੀ ਦਾ, ਲੋਟਰੀ ਵੀ ਤੁਹਾਡਾ ਨਾਮ ਨਿਕਲਿਆ ਤੇ ਮੈਂ ਅੱਜ ਇੱਥੇ ਪਹੁੰਚਿਆ।
ਹਾਂ ਹਾਂ, ਖੁਸ਼ ਹੋ?
ਬਹੁਤ ਖੁਸ਼ ਹਾਂ।
ਕੀ ਕਰੋਗੇ ਫਿਰ ਇਹਨਾਂ ਪੈਸਿਆਂ ਦਾ?
ਸਰ, ਇਹਨਾਂ ਪੈਸਿਆਂ ਦਾ AC ਲੈ ਕੇ ਜਾਣਾ ਜੀ।
AC ਲੈ ਕੇ ਜਾਣਾ?
ਹਾਂਜੀ।
ਪਹਿਲਾਂ ਨਹੀਂ ਲੱਗਾ?
ਪਹਿਲਾਂ ਲੱਗਾ ਜੀ, ਪਹਿਲਾਂ ਇੱਕ ਸੀ, ਹੁਣ ਇੱਕ ਹੋਰ ਲੈ ਕੇ ਜਾਣਾ ਜੀ।
ਯਾਨੀ ਕਿ ਅੱਜ ਫਿਰ AC ਇਹਨਾਂ ਨੇ ਗਿਫਟ ਕਰਤਾ ਤੁਹਾਨੂੰ।
AC gift ਕਰਤਾ ਜੀ।
AC ਤਾਂ 20,000 ਦਾ ਆਇਆ ਨਾ, ਫਿਰ ਵੀ ਬਚ ਜਾਣੇ 20-25,000।
ਹਾਂਜੀ, ਗਰਮੀਆਂ ਦਾ ਤੋਹਫਾ ਇਹਨਾਂ ਗਿਫਟ ਕਰਤਾ ਵੀ।
ਗਰਮੀਆਂ ਦਾ ਤੋਹਫਾ ਇਹਨਾਂ ਗਿਫਟ ਕਰਤਾ, ਠੀਕ ਹੈ। ਅੱਛਾ ਬਾਈ, ਮਤਲਬ ਕਿ 45,000 ਰੁਪਏ ਦਾ ਇਨਾਮ ਲੱਗਾ, ਠੀਕ ਹੈ।
ਹਾਂਜੀ, 45,000 ਦਾ ਜੀ।
ਤੇ ਪਹਿਲਾਂ ਵੀ ਕਦੇ ਇਨਾਮ ਨਿਕਲੇ ਹੈਗੇ?
ਪਹਿਲਾਂ ਛੋਟੇ ਇਨਾਮ ਨਿਕਲੇ ਆ ਜੀ, ਛੋਟੇ ਨਿਕਲੇ ਆ, ਦੋ ਚਾਰ ਵਾਰੀ ਨਿਕਲੇ ਆ ਪਹਿਲਾਂ ਵੀ ਇਨਾਮ।
ਅੱਛਾ, ਛੋਟੇ ਨਿਕਲੇ ਆ, ਦੋ ਚਾਰ ਵਾਰੀ ਪਹਿਲਾਂ ਨਿਕਲੇ, ਠੀਕ ਹੈ।
ਹਾਂਜੀ।
ਤੇ ਪੈਸੇ ਪੂਰੇ ਮਿਲੇ?
ਪੈਸੇ ਪੂਰੇ ਮਿਲੇ ਆ ਜੀ।
ਹਾਂ, ਕਿਉਂਕਿ ਕਰਨ ਅਰਜੁਨ ਲੋਟਰੀ ਤੇ ਇਹ ਗੱਲ ਆਖੀ ਜਾਂਦੀ ਹੈ ਕਿ ਇੱਥੇ ਇਨਾਮ ਭਾਵੇਂ 100 ਰੁਪਏ ਦਾ ਤੇ ਭਾਵੇਂ ਕਰੋੜ ਦਾ, ਇਨਾਮ ਦੇ ਪੈਸੇ ਪੂਰੇ ਮਿਲਦੇ,
ਨਹੀਂ ਨਹੀਂ, ਇਨਾਮ ਦੇ ਪੈਸੇ ਪੂਰੇ ਮਿਲੇ ਆ ਜੀ, 1 ਰੁਪਇਆ ਵੀ ਘੱਟ ਨਹੀਂ ਮਿਲਿਆ ਜੀ।
ਪੂਰੇ ਮਿਲ ਗਏ ਜੀ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ?
ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਪਹਿਲਾਂ ਤਾਂ ਕਰਨ ਦਾ ਦੱਸੋ, ਠੀਕ ਹੈ?
ਕਰਨ ਦੀ ਤਬੀਅਤ ਹੁਣ ਠੀਕ ਹੈ ਜੀ, ਬਸ ਕੱਲ ਪਰਸੋਂ ਤੱਕ ਉਹ ਵੀ ਦੁਕਾਨ ਤੇ ਆਉਣ ਲੱਗ ਪਏਗਾ।
ਠੀਕ ਹੈ।
ਤੇ ਹਾਂਜੀ, ਇਹ ਨਾ ਬਾਈ ਜੀ ਲੈ ਕੇ ਗਏ ਸੀ 20 ਤਰੀਕ ਨੂੰ, ਸ਼ਾਮ ਨੂੰ ਇਹ 7 ਵਜੇ ਆਏ ਸੀਗੇ ਇੱਥੇ, 150 ਰੁਪਏ ਦੀ ਲੋਟਰੀ ਲੈ ਕੇ ਗਏ ਸੀ।
ਹੂੰ ਹੂੰ ਹੂੰ
65 567 ਇਹ ਕਰਨ ਅਰਜੁਨ ਲਾਟਰੀ ਏਜੰਸੀ 65567।
ਜੀ, 65517,
ਇਹ ਜਿਹੜਾ ਸੁਰਿੰਦਰ ਜਲਾਲਾਬਾਦ, ਇਹ 90,000 ਵੀ ਉਸੇ ਦਿਨ ਆਪਣੇ ਦੂਸਰੇ ਕਾਊਂਟਰ ਤੋਂ ਆਇਆ ਸੀ। ਇਹ ਵੀ ਆਪਣਾ ਕਾਊਂਟਰ ਹੀ ਹੈ ਜੀ।
ਯਾਨੀ ਕਿ ਦੋ ਇਨਾਮ ਲੱਗੇ ਇੱਕੋ ਦਿਨ 'ਚ, 90,000 ਦਾ ਤੇ 45,000 ਦਾ।
ਹਾਂਜੀ, ਦੋ ਨਾਮ ਇੱਕੋ ਦਿਨ ਚ ਲੱਗੇ ਸੀ, 90,000 ਤੇ 45,000। ਉਹ ਆਪਣੇ ਦੂਸਰੇ ਕਾਊਂਟਰ ਤੋਂ ਲੱਗਿਆ ਸੀ, ਮਾਮਾ ਜੀ ਵਾਲੇ ਤੋਂ। ਇਹ ਵੀ ਆਪਣਾ ਆਪਦਾ ਕਾਊਂਟਰ ਹੀ ਹੈ ਜੀ।
ਜੀ,
ਤੇ ਬਾਈ ਜੀ ਨੂੰ ਮੈਂ ਫੋਨ ਕੀਤਾ ਸੀਗਾ ਤੇ ਇਹ ਕਹਿੰਦੇ ਅਸੀਂ ਬਾਹਰ ਆ ਤੇ ਤੁਹਾਡੇ ਕੋਲ ਅੱਜ ਪਹੁੰਚੇ ਨੇ। ਤੇ ਇਹਨਾਂ 45,000 9-9 ਹਜ਼ਾਰ ਦੇ ਪੰਜ ਇਨਾਮ ਲੱਗੇ।
ਹਾਂ, 9-9 ਹਜ਼ਾਰ
ਪੰਜ ਸੀਰੀਜ਼ ਦੀ ਕਾਪੀ ਸੀਗੀ ਤੇ 25 ਟਿਕਟਾਂ ਹੁੰਦੀਆਂ, 150 ਰੁਪਏ ਦੀ ਕਾਪੀ, ਉਹਦੇ ਚ ਪੰਜ ਨੰਬਰ ਹੋਏ ਆ ਜਿਹੜਾ 9-9 ਹਜ਼ਾਰ ਦੇ ਹੋਏ ਆ।
ਜੀ। ਜੀ, 45,000 ਰੁਪਏ ਦਾ ਇਨਾਮ ਲੱਗਾ।
45,000 ਰੁਪਏ ਦਾ। ਹਾਂਜੀ, 45,000 ਰੁਪਏ।
ਠੀਕ ਹੈ। ਹੁਣ ਹੋਰ ਕਿੰਨੇ ਜਿਹੜੇ ਮਿਸ ਹੋ ਗਏ?
ਹੁਣ ਹਫਤੇ ਜਾਂ ਮਿਸ ਦੋ ਵਾਰੀ ਤਾਂ ਹੋ ਗਿਆ ਜੀ।
ਹਫਤਾ ਇੱਕ ਮੈਂ ਆਇਆ ਨਹੀਂ ਹੁਣ।
ਉਸ ਤੋਂ ਬਾਅਦ 1 ਕਰੋੜ ਵੀ ਰਹਿ ਗਿਆ ਸੀਗਾ ਪਿੱਛੇ ਜੀ, ਫਿਰ ਰਹਿ ਗਿਆ ਸੀ ਸੀਰੀਜ਼ ਤੋਂ ਹੀ।
ਹਾਂ ਹਾਂ
ਹਾਂਜੀ, ਤੇ ਹੁਣ ਆਪਣੇ ਕੋਲ ਰੱਖੜੀ ਬੰਪਰ ਚੱਲ ਰਿਹਾ, 500 ਰੁਪਏ ਦੀ ਟਿਕਟ ਹੈ, 7 ਕਰੋੜ ਦਾ ਪਹਿਲਾ ਇਨਾਮ ਹੈ।
ਜੀ, ਪਿਛਲੀ ਵਾਰੀ 6 ਕਰੋੜ ਸੀ ਮੇਰੇ ਖਿਆਲ ਹੈ ਨਾ, ਕਰੋੜ ਵਧਾਤਾ ਇਸ ਵਾਰੀ, 7 ਕਰੋੜ।
ਹਾਂਜੀ, ਪਿਛਲੀ ਵਾਰ 6। ਹਾਂਜੀ, ਕਰੋੜ ਵਧਾਤਾ ਜੀ। ਤੇ ਸਟਾਕ ਆਪਣੇ ਕੋਲ ਬਹੁਤ ਹੈ, ਜਲਦੀ ਆ ਕੇ ਆਪਦੀ ਆਪਦੀ ਕਿਸਮਤ ਅਜਮਾਓ।
ਜੀ ਬਿਲਕੁਲ।
ਹਾਂਜੀ।
ਤਾਂ ਇੱਥੇ ਜਿਹੜੇ ਬਾਬਾ ਜੀ ਖੜੇ ਆ, ਉਹਨਾਂ ਨਾਲ ਵੀ ਗੱਲ ਕਰ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ?
ਹੈ ਜੀ, ਸਾਨੂੰ ਸਾਲ ਹੋ ਗਿਆ ਜੀ, ਉਦੋਂ ਪਹਿਲਾਂ 45,000 ਦਾ ਇਨਾਮ ਲੱਗਿਆ ਇੱਥੇ।
45,000 ਦਾ ਲੱਗ ਚੁੱਕਿਆ ਪਹਿਲਾਂ?
ਹਾਂ, ਲੱਗ ਚੁੱਕਿਆ ਜੀ।
ਠੀਕ ਹੈ। ਹੁਣ ਤੁਸੀਂ ਰੋਜ਼ ਖਰੀਦਦੇ ਹੋ?
ਹਾਂ, ਰੋਜ਼ 22-2300 ਤਾਂ ਉਵੇਂ ਆਈ ਜਾਂਦਾ, ਮਾਮੂਲੀ ਜੀ ਗੱਲ ਆ।
ਅੱਛਾ, ਆ ਹੀ ਜਾਂਦੇ ਬਾਈ 2300, ਇੰਨੇ ਕੁ ਆ ਜਾਂਦੇ ਆ।
ਹਾਂ ਹਾਂ, ਆ ਜਾਂਦੇ ਹੁੰਦੇ
ਠੀਕ ਹੈ। ਕਿੱਥੋਂ ਦੇ ਰਹਿਣ ਵਾਲੇ ਹੋ?
ਆ ਸਾਡੋ ਕੇ ਚੱਕ ਅੱਡੇ ਦੇ ਗੁਰਦੁਆਰਾ।
ਸੈਦੋ ਕੀ ਚੱਕ ਅੱਡੇ ਤੋਂ।
ਹਾਂ, ਚਾਰ ਸਾਹਿਬਜ਼ਾਦੇ।
ਠੀਕ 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 ਠੀਕ। ਹਾਂਜੀ ਬਾਈ ਜੀ।
ਹਾਂ, ਇਹ ਬਾਈ ਜੀ ਨੂੰ ਵੀ 6000 ਦਾ ਇਨਾਮ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਬਾਈ ਜੀ। 6000 ਦਾ ਇਨਾਮ ਬਾਈ ਹੁਣੇ ਲੱਗਿਆ, 6000 ਰੁਪਈਆ ਲੈ ਕੇ ਚੱਲੇ ਇਹਨਾਂ ਤੋਂ।
ਅੱਛਾ, ਠੀਕ ਹੈ। ਕਿੰਨੇ ਦੀ ਪਾਈ ਸੀ ਲਾਟਰੀ?
ਤੇ 300 ਦੀ ਗੱਲ।
150 ਦੀ ਸੀ।
ਅੱਛਾ, 150 ਦੀ ਸੀ।
ਹਾਂਜੀ
ਠੀਕ ਹੈ, 6000 ਲੱਗ ਗਿਆ।
ਹਾਂਜੀ।
ਠੀਕ ਹੈ। ਤਾਂ ਬਿਲਕੁਲ ਕਰਨ ਅਰਜੁਨ ਲਾਟਰੀ ਤੇ ਅੱਜ ਬਾਈ ਹੁਣਾਂ ਦਾ 45,000 ਦਾ ਇਨਾਮ ਲੱਗਿਆ ਹੈ। ਸੈਦੋ ਕੀ ਚੱਕ ਪਿੰਡ ਦੇ ਹੈ ਔਰ ਦੱਸਦੇ ਹੈ ਕਿ ਹੁਣ ਇਹਨਾਂ ਪੈਸਿਆਂ ਦਾ AC ਖਰੀਦ ਕੇ ਲੈ ਕੇ ਜਾਣਗੇ। AC ਬਾਈ ਹੁਣਾਂ ਨੇ ਖਰੀਦਣਾ। ਤਾਂ ਕਰਨ ਅਰਜੁਨ ਲਾਟਰੀ ਜਿੱਥੇ ਲਗਾਤਾਰ ਇਨਾਮ ਲੱਗਦੇ ਹੈ, ਬੀਤੇ ਇੱਕ ਹਫਤੇ ਤੋਂ 10 ਦਿਨਾਂ ਤੋਂ ਥੋੜ੍ਹੀ ਜਿਹੀ ਪ੍ਰੋਬਲਮ ਹੈ ਕਿ ਬਾਈ ਕਰਨ ਦੀ ਤਬੀਅਤ ਖਰਾਬ ਹੈ, ਕੁਝ ਅਸੀਂ ਵੀ ਬਾਹਰ ਸੀਗੇ, ਤਾਂ ਹੁਣ ਵਾਪਸੀ ਆ ਗਏ। ਤਾਂ ਇੱਕ ਵਾਰ ਫੇਰ ਲਗਾਤਾਰ ਇਨਾਮ ਲੱਗ ਰਹੇ ਆ ਤੇ ਹੁਣ ਜਿਹੜੇ ਇਨਾਮ ਲੱਗਣਗੇ ਉਹਨਾਂ ਦੀ ਨਾਲ ਦੇ ਨਾਲ ਵੀਡੀਓ ਜਿਹੜੀ ਹੈ ਉਹ ਤੁਹਾਡੇ ਤੱਕ ਆਉਂਦੀ ਰਹੇਗੀ। ਤੇ ਤੁਸੀਂ ਵੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਇੱਕ ਵਾਰ ਪਹੁੰਚੋ ਕਰਨ ਅਰਜੁਨ ਲਾਟਰੀ ਏਜੰਸੀ, ਨੇੜੇ ਸ਼ਹੀਦ ਊਧਮ ਸਿੰਘ ਪਾਰਕ ਜੀ।
ਇੱਕ ਸਰ ਆਪਾਂ ਗੱਲ ਹੋਰ ਕਰਨੀ ਹੈ ਜੀ, ਸਾਡੇ ਪੁਰਾਣੇ ਜਿਹੜੇ ਨੰਬਰ ਸੀ ਉਹਨਾਂ ਤੇ WhatsApp ban ਹੋ ਚੁੱਕਿਆ ਜੀ।
ਅੱਛਾ
ਹਾਂਜੀ, ਹੁਣ ਇਹ ਨੰਬਰ ਚੱਲ ਰਿਹਾ ਜੀ 9115200490।
ਜੀ,
ਤੇ ਉਸ ਤੋਂ ਬਾਅਦ ਇੱਕ ਜਿਹੜਾ ਆਪਾਂ ਨਵਾਂ ਨੰਬਰ ਚਲਾ ਰਹੇ ਹਾਂ ਹੋਰ, ਉਹ ਸਾਰੇ ਸੇਵ ਕਰ ਲਓ, ਜਿਹੜਾ ਦੁਕਾਨ ਤੇ ਨੰਬਰ ਹੋਏਗਾ।
ਜੀ, ਆਪਾਂ ਉੱਪਰ ਦੇ ਹੀ ਦਿੰਦੇ ਹਾਂ।
ਹਾਂਜੀ, ਨੰਬਰ ਵੈਸੇ ਵੀ ਦੇ ਦਿੰਨੇ ਆ ਤੇ ਇਹ ਵਾਲਾ ਨੰਬਰ ਆਪਾਂ ਹੁਣ ਸਾਰੇ ਸੇਵ ਕਰ ਲਓ, 98558 53348।
ਜੀ, ਇਹ ਨਵੇਂ ਨੰਬਰ ਹੈ ਜੀ?
ਹਾਂਜੀ। ਹਾਂਜੀ, ਇਹ ਨਵੇਂ ਨੰਬਰ ਹੈ ਜੀ।
ਜੀ ਬਿਲਕੁਲ। ਤਾਂ
ਤੇ ਇੱਕ ਨੰਬਰ ਆਪਾਂ ਉੱਤੇ ਤਿੰਨ ਨੰਬਰ ਮੈਂਸ਼ਨ ਕਰਾਂਗੇ ਹੁਣ, ਤਿੰਨਾਂ ਨੰਬਰਾਂ ਤੇ ਤੁਸੀਂ ਟਿਕਟ ਲੈ ਸਕਦੇ ਹੋ।
ਜੀ, ਤਾਂ ਬਿਲਕੁਲ ਨਵੇਂ ਨੰਬਰ ਜਿਹੜੇ ਆ ਉਹ ਅੱਜ ਇਸ ਵੀਡੀਓ ਦੇ ਵਿੱਚ ਦੇ ਦਿੱਤੇ ਗਏ ਆ।
ਹਾਂਜੀ।
ਕਰਨ ਅਰਜੁਨ ਲੋਟਰੀ ਏਜੰਸੀ, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਮੁਕਤਸਰ, JALALABAD ਰੋਡ, JALALABAD। ਤੁਸੀਂ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਆਓ ਕਰਨ ਅਰਜੁਨ ਲੋਟਰੀ, JALALABAD।